ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨਾਂ ਮਗਰੀ ਬਾਈ ਵੱਛੀਆਂ ਨੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ, ਚਲੋ ਵਧੀਆ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਗਸੀਰ ਸਿੰਘ ਜੀ।
ਠੀਕ ਹੈ ਜੀ। ਪਿੰਡ?
ਸੰਧੂ ਖੁਰਦ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਜੀ? ਨੇੜੇ ਪਿੰਡ ਬਾਈ?
ਜਿਹੜੇ ਘੰਡਾ ਬੰਨਾ, ਭਾਈ ਰੂਪਾ, ਇੱਧਰ ਸੰਧੂ ਕਲਾ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9452 ਜੀ 99622।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਹੋ ਗਏ ਜੀ 6 ਦਿਨ ਇਹਨੂੰ ਜੀ।
6 ਦਿਨ ਹੋ ਗਏ। ਬੱਚਾ ਕੀ ਹੈ ਬਾਈ ਮਗਰ?
ਕੱਟੀ ਹੈ, ਬੱਸੀ ਹੈ ਜੀ।
ਬੱਚੀ ਆ ਨਾ ਮਗਰ।
ਜੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਕਰਮ ਵਾਲੀ ਬਹੁਤ ਚੰਗੀ ਆ ਬਾਈ।
ਜੀ।
ਤੇ ਕਿੰਨੇ ਬੌਲੇ ਤੇ ਜਾਂ ਦੁੱਧ ਤੇ ਆ ਹੁਣ?
ਇਸ ਟਾਈਮ 15 ਹੈਗਾ ਜੀ।
ਨੈਟ ਤਿਆਰ ਆ ਬਾਈ?
ਜੀ, ਚਬਾ ਦਾਂਗੇ।
ਠੀਕ ਆ, ਠੀਕ ਆ ਬਾਈ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਜੀ।
ਇੱਕ ਨੰਬਰ ਆ ਬਾਈ।
ਜੀ, ਬਾਕੀ ਅਗਲਾ ਆ ਕੇ ਦੇਖ ਲੈ ਜੀ, ਐ ਨਹੀਂ ਕੋਈ ਗੱਲ, ਸੌਦਾ ਫੋਨ ਤੇ ਕਰ ਲਿਆ, ਆ ਕੇ ਚੋ ਕੇ ਦੇਖ ਲੈ ਜੀ।
ਠੀਕ ਆ। ਬੱਚਾ ਮਗਰ ਬੱਚੀ। ਠੀਕ ਆ, ਬਹੁਤ ਠੀਕ ਆ ਬਾਈ।
ਦੋ ਡੰਗ ਚੋਲੇ, ਤਿੰਨ ਚੋਲੇ ਜੀ।
ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ ਜੀ?
ਮੁੱਲ ਜੀ 62 ਜੀ, ਮਾਨਤਾਨ ਹੋ ਜਾਊਗਾ ਜੀ।
62,000 ਰੁਪਇਆ। ਮਾਨਤਾਨ ਹੋ ਜਾਊਗਾ? ਠੀਕ ਹੈ ਜੀ। 62,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਬਾਈ। ਚਵਾਈ ਚੂਈ ਬਾਈ ਕਹਿੰਦਾ ਨਾ।
ਦਿਨਾਂ ਤੇ ਆ ਕੇ 20 ਲੀਟਰ ਦੁੱਧ ਕਰ ਜੂ ਜੀ।
ਠੀਕ ਆ।
ਜੀ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਪਹਿਲਾ ਜੀ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ ਜੀ ਇਹਨੂੰ 6-7 ਦਿਨ ਜੀ।
ਬੱਚਾ ਕੀ ਆ ਬਾਈ ਮਗਰ?
ਬੱਸੀ ਜੀ।
ਬੱਚੀ ਬਹੁਤ ਚੰਗੀ ਆ ਨਾ।
ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੇਖੋ ਬਹੁਤ ਚੰਗੀ ਆ। ਕਿੰਨੇ ਕੁ ਬੌਲੇ ਤੇ ਹੁਣ?
ਇਹ ਬਈ 10 ਦਿਨ ਪਹਿਲਾਂ ਸੂਪੀ ਬੈੜ।
ਠੀਕ ਆ।
ਹਾਂਜੀ।
ਕਿੰਨਾ ਬੌਲਾ ਹਾਜ਼ਰ ਆ ਹੁਣ?
ਹੋਊਗਾ ਜੀ 8 ਲੀਟਰ ਇਹਦੇ ਥੱਲੇ ਹੁਣ।
8 ਲੀਟਰ ਹੈਗਾ ਬਾਈ।
ਹਾਂਜੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰਾਜੀ ਚੰਗੀ ਆ, ਸਮੀ ਪਲੀ ਆ ਬਾਈ, ਬੱਚਾ ਮਗਰ ਬੱਚੀ ਆ। ਥੋੜੇ ਦਿਨ ਬਾਈ ਕਹਿੰਦਾ ਪਹਿਲਾਂ ਸੂਪੀ ਬਾਈ। 8 ਲੀਟਰ ਬੌਲਾ ਇਸ ਟਾਈਮ ਹੈਗਾ ਕੰਡੇ ਵਾਲਾ ਪਿਆ।
ਹਾਂਜੀ, ਜੇਰ ਜੂਰ ਦੀ ਫੁੱਲ ਗਾਰੰਟੀ ਹੋਊ ਜੀ।
ਠੀਕ ਆ ਬਾਈ। ਚਵਾਈ ਚੂਈ ਕਿਵੇਂ ਆ?
ਇੱਕ ਨੰਬਰ ਜੀ।
ਤੇ ਮੁੱਲ ਕੀ ਆ ਜਾਇਜ਼ ਆ ਬਾਈ ਇਹਦਾ?
47,000 ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ?
ਉਹ ਤਾਂ ਜੀ ਘਾਟੇ ਦਾ ਕਰਕੇ ਮੁੱਲ ਇੰਨਾ ਕਰਿਆ ਹੈਗਾ।
47,000 ਰੁਪਇਆ ਮੁੱਲ। ਠੀਕ ਆ।
ਹਾਂਜੀ।
47,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।